ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੋ ਅੱਜ ਦੇ ਬਲੌਗ ਵਿੱਚ ਫੇਰ ਤੁਹਾਡਾ ਸਵਾਗਤ ਹੋ ਚੁੱਕਿਆ ਵਾ। ਤੇ ਸੋ ਬਲੌਗ ਆਪਣਾ ਅੱਜ ਇੰਨਾ ਕੁ ਘੈਂਟ ਹੋਣ ਵਾਲਾ ਵਾ ਨਾ, ਮੈਂ ਨਾ ਬਲੌਗ ਦੇ ਨਾਲ ਤੁਸੀਂ ਜੁੜੇ ਰਹੋ, ਬਹੁਤ ਘੈਂਟ ਬਲੌਗ ਹੋਣ ਵਾਲਾ ਆਪਣਾ। ਤੇ ਸੋ ਅੱਜ ਆਪਾਂ ਬਲੌਗ ਕਰਤਾ ਗਰਾਊਂਡ ਤੋਂ ਸਟਾਰਟ। ਗਰਾਊਂਡ 'ਚ ਪਹੁੰਚ ਗਏ ਸੀ ਤੇ ਘਰੋਂ ਥੋੜਾ ਅਸੀਂ ਲੇਟ ਹੋ ਗਏ ਸੀ। ਲੇਟ ਇਸ ਕਰਕੇ ਹੀ ਕਿਉਂਕਿ ਆਪਾਂ ਅੱਜ ਜਾਣਾ ਸੀ ਕਿਤੇ ਬਹੁਤ ਸਪੈਸ਼ਲ। ਤੇ ਸੋ ਤੁਹਾਨੂੰ ਵੀ ਦੱਸਾਂਗੇ ਵੀ ਆਪਾਂ ਕਿੱਥੇ ਜਾਣਾ ਸੀ। ਆਦਾ ਨਾਲ ਨਾਲ ਤੁਰਿਆ। ਤੇ ਸੋ ਗਰਾਊਂਡ ਆਪਾਂ ਪਹੁੰਚ ਚੁੱਕੇ ਹਾਂ ਤੇ ਟਾਈਮ ਤਕਰੀਬਨ ਚਾਰ ਵੱਜ ਚੁੱਕੇ ਆ। ਤੇ ਸੋ ਅੱਜ ਆਪਾਂ ਟਾਈਮ ਨਾਲ ਗਰਾਊਂਡ 'ਚ ਇਸ ਕਰਕੇ ਆ ਗਏ ਆ ਕਿਉਂਕਿ ਆਪਣੇ ਕੋਲ ਟਾਈਮ ਬਹੁਤ ਘੱਟ ਸੀ। ਆਪਾਂ ਕਰਨੀ ਆ ਵਾਪਸੀ, ਸਾਢੇ ਪੰਜ ਵਜੇ ਤੱਕ ਵਾਪਸੀ ਕਰਨੀ ਸੀ। ਤੇ ਮੈਂ ਸੋਚਿਆ ਕਿ ਚਲੋ ਵਰਕ ਲਾ ਕੇ ਅੱਜ ਟਾਈਮ ਨਾਲ ਚੱਲ ਜਾਂਗੇ। ਤੇ ਸੋ ਵੇਖ ਸਕਦੇ ਤੁਸੀਂ ਇੱਧਰ ਕ੍ਰਿਕਟ ਖੇਡੀ ਜਾਂਦੇ ਆ ਗਰਾਊਂਡ ਦੇ ਵਿੱਚ। ਤੇ ਸੋ ਹਾਲੇ ਇੰਨੇ ਜ਼ਿਆਦਾ ਜਣੇ ਨਹੀਂ ਆਏ ਕਿਉਂਕਿ ਅੱਜ ਜਦ ਤਾਂ ਕਰਕੇ ਨਹੀਂ ਆਏ ਕਿ ਆਦਾ ਬਾਲ ਫੜਾ ਦਈਏ। ਤੇ ਸੋ ਲਓ ਜੀ ਮਿੱਤਰੋ, ਆਹ ਵਿਛਾਲੀ ਆਪਾਂ ਆਪਣੀ ਚਾਦਰ ਤੇ ਇਹ ਪਈ ਹੈ ਮੇਰੀ ਕਿੱਟ ਜਿਹਦੇ ਵਿੱਚ ਸ਼ੋਰਟਸ ਦਾ ਸਮਾਨ ਹੈ। ਤੇ ਸੋ ਆਪਾਂ ਚੇਂਜ ਚੂੰਜ ਕਰਕੇ ਫਿਰ ਲਾਵਾਂਗੇ ਰਨਿੰਗ। ਤੇ ਆਹ ਆ ਨਾਲ ਆਪਣਾ ਭਤੀਜਾ ਆਇਆ ਵਾ ਵਿਸ਼ਵ, ਠੀਕ ਹੈ ਜੀ, ਇਹ ਵੀ ਰਨਿੰਗ ਕਰਦਾ ਵਾ, ਕੁਝ ਕੁ ਦਿਨਾਂ ਤੋਂ ਨਾਲ ਹੀ ਆ ਰਿਹਾ ਗਰਾਊਂਡ 'ਚ। ਤੇ ਬਹੁਤ ਸੋਹਣੀ ਗੱਲ ਹੈ ਮੈਂ ਕਿਹਾ, ਕਿਉਂਕਿ ਛੋਟੀ ਉਮਰ 'ਚ ਤੁਸੀਂ ਗਰਾਊਂਡ 'ਚ ਲੱਗ ਜਾਓਗੇ ਨਾ, ਬਹੁਤ ਜ਼ਿਆਦਾ ਵਧੀਆ ਗੱਲ ਹੈ। ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵੱਧ ਚੁੱਕਿਆ ਨਾ, ਬਹੁਤ ਜ਼ਿਆਦਾ ਵਾ। ਕਿਉਂਕਿ ਕੋਈ ਬੰਦਾ ਹੁੰਦਾ ਜਿਹੜਾ ਗਰਾਊਂਡ ਵੱਲ ਨੂੰ ਤੋਰਦਾ ਜ਼ਿਆਦਾਤਰ ਤੇ, ਨਹੀਂ ਤੇ ਤੁਹਾਨੂੰ ਪਤਾ ਪੁੱਠੇ ਕੰਮਾਂ ਨੂੰ ਹੀ ਤੋਰਦੇ ਆ ਲੋਕ। ਤੇ ਸੋ ਆਪਾਂ ਹੁਣ ਚੇਂਜ ਚੂੰਜ ਕਰਕੇ ਕਰਾਂਗੇ ਆਪਣਾ ਵਰਕ, ਤੇ ਵਰਕ ਕਰਕੇ ਆਪਾਂ ਜਲਦੀ ਥੋੜਾ ਜਾਣ ਦੀ ਕੋਸ਼ਿਸ਼ ਕਰਾਂਗੇ। ਚੇਂਜ ਚੂੰਜ ਕਰਕੇ ਹੁਣ ਲੱਗੇ ਆ ਵਰਕ ਕਰਨ ਸ਼ੁਰੂ ਆਪਣਾ। ਤੇ ਸੋ ਵਰਕ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੈਂ ਕੀ ਲਾਉਣਾ ਵਾ, ਕਿਉਂਕਿ ਵਰਕ ਆਪਾਂ ਇਦਾਂ ਲੀਕ ਨਹੀਂ ਕਰ ਸਕਦੇ ਆਪਣੇ ਉਸਤਾਦ ਦਾ, ਤਾਂ ਕਰਕੇ ਆਪਾਂ ਨਹੀਂ ਦੱਸ ਸਕਦੇ, ਠੀਕ ਹੈ ਜੀ। ਤੇ ਸੋ ਆਪਾਂ ਅੱਜ ਜਲਦੀ ਜਾਣਾ, ਕਿਉਂ ਜਾਣਾ ਵਾ ਇਹ ਤੁਸੀਂ ਸੋਚੋ ਕਿਉਂ ਜਾਣਾ ਹੋਊਗਾ, ਠੀਕ ਹੈ ਜੀ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ ਜੇ ਤੁਸੀਂ ਪਤਾ ਲਾਉਣਾ ਚਾਹੁੰਦੇ ਜੇ ਵੀ ਮੈਂ ਅੱਜ ਜਲਦੀ ਕਿਉਂ ਜਾਣਾ ਵਾ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਆਜੋ ਫਿਰ। ਲੋ ਵੀ ਮਿੱਤਰੋ, ਇੱਧਰ ਵਰਕਆਊਟ ਕਰਕੇ ਆਪਾਂ ਹੋ ਗਏ ਆ ਫ੍ਰੀ। ਤੇ ਆਹ ਵੀਰ ਇੱਧਰ ਮਾਰੀ ਜਾਂਦਾ ਡੰਬਲ ਤੇ ਆਹ ਸੇਵਕ ਦੋਜੀ ਵੀਰ ਦੀ ਤਿਆਰੀ ਆ ਬਸ ਵਰਕ ਲਾਉਣ ਦੀ। ਕੀ ਲਾਉਣਾ ਅੱਜ?
ਅੱਜ ਸੌ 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 ਮੀਟਰ ਦੀਆਂ।
ਸੌ ਮੀਟਰ ਦੀ, ਸੌ ਮੀਟਰ ਦੀਆਂ ਲਾਉਣ ਲੱਗੇ ਜੇ ਸਪ੍ਰਿੰਟਾਂ?
ਸਪ੍ਰਿੰਟਾਂ ਵੀਹ।
ਚਲੋ ਵਧੀਆ। ਤੇ ਚਲੋ ਕੋਈ ਨਹੀਂ, ਲਾਓ ਫਿਰ ਵਰਕ। ਸਾਨੂੰ ਥੋੜੀ ਜਲਦੀ, ਅਸੀਂ ਤਾਂ ਕਰਕੇ ਘਰ ਜਾਣਾ ਵਾ, ਠੀਕ ਹੈ ਜੀ। ਤੇ ਸੋ ਮਿੱਤਰੋ, ਬਲੌਗ ਦੇ ਨਾਲ ਜੁੜੇ ਰਹੋ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਸੀ ਸ਼ੁਰੂ ਵਿੱਚ ਵੀ ਕਿ ਅੱਜ ਆਪਾਂ ਐਸੀ ਜਗ੍ਹਾ ਤੇ ਜਾਣਾ ਵਾ, ਐਸੇ ਦਰਬਾਰ ਤੇ ਜਾਣਾ ਵਾ ਕਿ ਜਿੱਥੇ ਲੱਖਾਂ ਕਰੋੜਾਂ ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ ਆ। ਤੇ ਸੋ ਕੋਈ ਨਹੀਂ, ਉੱਥੇ ਜਾ ਕੇ ਤੁਹਾਨੂੰ ਦੱਸਾਂਗੇ, ਬਲੌਗ ਦੇ ਨਾਲ ਜੁੜੇ ਰਹੋ। ਹਾਂਜੀ, ਲਓ ਵੀ ਮਿੱਤਰੋ, ਹੁਣ ਘਰ ਨੂੰ ਵਾਪਸੀ ਆ ਵਰਕ ਵਰਕ ਲਾ ਕੇ।
ਤੇ ਸੋ ਚੱਲੇ ਆ ਬਸ ਹੁਣ ਘਰੇ ਜਾ ਕੇ ਹੁੰਨੇ ਆ ਤਿਆਰ, ਤੇ ਫਿਰ ਕੋਈ ਨਹੀਂ, ਹੁਣ ਤੁਹਾਨੂੰ ਸਿੱਧਾ ਉੱਥੇ ਹੀ ਆਪਾਂ ਦਰਸ਼ਨ ਕਰਵਾਵਾਂਗੇ ਜਾ ਕੇ, ਠੀਕ ਹੈ ਜੀ। ਲਓ ਜੀ, ਵੇਖ ਸਕਦੇ ਹੋ ਸਾਧ ਸੰਗਤ ਜੀ, ਜਿੱਥੇ ਆਪਾਂ ਆਉਣਾ ਸੀ ਉੱਥੇ ਆਪਾਂ ਆ ਚੁੱਕੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ, ਸ਼ਹੀਦਾਂ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਸੋ ਅੱਜ ਤੁਹਾਨੂੰ ਪਤਾ ਜਿਵੇਂ ਕਿ ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਸ਼ਹੀਦੀ ਦਿਹਾੜੇ ਦੀ, ਹਨਾ? ਤੇ ਸੋ ਸ਼ਹੀਦੀ ਦਿਹਾੜੇ ਦੇ ਕਰਕੇ ਸਰਬ ਦੀ ਧਵਾਈ ਸੀ ਅੱਜ, ਠੀਕ ਹੈ ਜੀ। ਤੇ ਉੱਥੇ ਆਪਾਂ ਪਹੁੰਚੇ ਆ ਗੁਰੂ ਮਹਾਰਾਜ ਦੀ ਸੇਵਾ ਕਰਨ, ਠੀਕ ਹੈ ਜੀ। ਕਰੋ ਜੀ ਦਰਸ਼ਨ ਤੁਸੀਂ।
ਵਾਹਿਗੁਰੂ ਸਰਬ ਤੋਲੀਏ ਸੇਵਾ ਦਾ ਲੈ ਵਾਹਿਗੁਰੂ ਸਰਬ ਤੋਲੀਏ ਵਾਹਿਗੁਰੂ ਜੀ।
ਪਾਸੇ ਇੱਧਰ ਵੇਖ ਸਕਦੇ ਜੇ ਦੁੱਧ ਦਾ ਲੰਗਰ ਚੱਲੀ ਜਾਂਦਾ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸੋ ਰਾਤੀ ਹਨੇਰਾ ਬਹੁਤ ਹੋ ਗਿਆ ਸੀ, ਜਿਹਦੇ ਕਰਕੇ ਬਲੌਗ ਅੱਧਾ ਹੀ ਬਣਿਆ ਤੇ ਬਣ ਨਹੀਂ ਸਕਿਆ। ਤੇ ਸੋ ਅਸੀਂ ਘਰੇ ਪਹੁੰਚ ਗਏ ਸੀ ਰਾਤੀ ਕੁਝ ਗਿਆਰਾਂ ਕੁ ਵਜੇ, ਠੀਕ ਹੈ ਜੀ। ਤੇ ਸੋ ਬੜਾ ਵਧੀਆ ਮਾਹੌਲ ਸੀ ਵਾਹਿਗੁਰੂ ਦੇ ਗੁਰੂ ਦੇ ਘਰ ਸੰਗਤ, ਮੈਂ ਨਾ ਲੱਖਾਂ 'ਚ ਸੰਗਤ ਸੀ, ਇੰਨੀ ਬਖਸ਼ਿਸ਼ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿ ਯਾਰ ਕਹਿਣ ਦੀ ਗੱਲ, ਇੰਨੀਆਂ ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਤੇ ਸੋ ਤੁਸੀਂ ਵੀ ਸਗੋਂ ਜਾਇਆ ਕਰੋ, ਜੇ ਵੀ ਕਿਸੇ ਦਾ ਕੋਈ ਵੀ ਕੰਮ ਅੜਿਆ ਹੋਵੇ ਤੇ ਸੋ ਬਾਬੇ ਤੇ ਜਾਇਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਸਾਰੇ ਕੰਮ ਰਾਸ ਹੋ ਜਾਂਦੇ ਜੀ। ਤੇ ਸੋ ਮੈਂ ਇੱਕ ਗੱਲ ਵੇਖੀ ਕਿ ਯਾਰ ਕੁਝ ਕੁ ਸੰਗਤ, ਮੰਨ ਲਓ ਗੁਨਾਹਗਾਰ ਹੋਣ ਲੱਗਾ ਮੈਂ, ਕਿ ਕੁਝ ਕੁ ਸੰਗਤ ਜਾਂ ਲੋਕ ਯਾਰ ਐਵੇਂ ਦੇ ਵੀ ਆ ਕਿ ਜਿਹੜੇ ਪਤਾ ਨਹੀਂ ਯਾਰ ਵੀ ਗੁਰੂ ਘਰ ਜਾ ਕੇ ਵੀ ਨਾ ਮਤਲਬ ਪਤਾ ਨਹੀਂ ਇੱਕ ਦੂਜੇ ਨਾਲ ਲੜੀ ਜਾਂਦੇ ਯਾਰ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਸਭ ਨੂੰ ਇੱਕ ਹੀ ਸਮਝਣਾ ਚਾਹੀਦਾ ਵਾ। ਬੜੀ ਗਲਤ ਗੱਲ ਆ। ਪਤਾ ਨਹੀਂ ਕਿਉਂ ਕਈਆਂ ਦੇ ਮਨ 'ਚ ਕੀ ਆ, ਗੁਰੂ ਘਰ ਜਾ ਕੇ ਵੀ ਯਾਰ ਭੇਦਭਾਵ ਕਰਦੇ ਆ ਜਾਂ ਇੱਕ ਦੂਜੇ ਨੂੰ ਉੱਚਾ ਨੀਵਾਂ ਬੋਲਦੇ, ਬੜੀ ਗਲਤ ਗੱਲ ਆ। ਅਤੇ ਸੋ ਬਾਕੀ ਕੋਈ ਗੱਲ ਨਹੀਂ, ਗੁਰੂ ਮਹਾਰਾਜ ਦੀ ਸੰਗਤ ਆ, ਆਪਾਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਸਭ ਨੂੰ ਇੱਕ ਹੀ ਸਮਝੀਦਾ ਵਾ। ਠੀਕ ਹੈ ਜੀ। ਅਤੇ ਸੋ ਜਲਦੀ ਹੀ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਅਤੇ ਸੋ ਆਸ ਕਰਦਾ ਤੁਹਾਨੂੰ ਆਪਣਾ ਇਹ ਬਲੌਗ ਵਧੀਆ ਲੱਗਾ ਹੋਊਗਾ। ਅਤੇ ਸੋ ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਜਲਦੀ ਮਿਲਦੇ ਹਾਂ ਇੱਕ ਅਗਲੇ ਬਲੌਗ ਦੇ ਨਾਲ।